ਬਠਿੰਡਾ ਦੇ ਪਿੰਡ ਪਥਰਾਲਾ ਵਿਖੇ 52 ਸੀਟਾਂ ਦੇ ਫੈਸਲੇ ਨੇ ਫਿਰ ਕੀਤਾ ਹੰਗਾਮਾ। ਅੱਜ ਦਿਨ ਚੜ੍ਹਦੇ ਨਾਲ 7 ਵਜੇ ਦੇ ਲਗਭਗ ਬਠਿੰਡਾ ਦੇ ਬੱਸ ਸਟੈਂਡ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਲੋਕ ਹੋਏ ਇਕੱਠੇ ਅਤੇ ਉਹਨਾਂ ਵੱਲੋਂ ਬੱਸਾਂ ਰੋਕ-ਰੋਕ ਕੇ ਚੜ੍ਹਾਈਆਂ ਸਵਾਰੀਆਂ। ਦੱਸਣਾ ਬਣਦਾ ਹੈ ਕਿ ਪੀਆਰਟੀਸੀ ਦੀ ਮੈਨੇਜਮੈਂਟ ਵੱਲੋਂ ਇੱਕ ਫੈਸਲਾ ਕੀਤਾ ਗਿਆ ਕਿ ਅਗਰ ਇੱਕ ਵੀ ਕੰਡਕਟਰ ਦੀ 20 ਰੁਪਏ ਦੀ ਰਿਪੋਰਟ ਹੋ ਜਾਂਦੀ ਤਾਂ ਉਸ ਦੀ ਪੂਰੀ ਸੈਲਰੀ ਕੱਟੀ ਜਾਵੇ ਤੇ ਉਹਦੇ ਨਾਲ ਪੰਜਾਬ ਸਰਕਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ ਹੈ ਕਿ 52 ਸਵਾਰੀਆਂ ਤੋਂ ਵੱਧ ਸਵਾਰੀਆਂ ਨਾ ਬਿਠਾਈਆਂ ਜਾਣ ਤਾਂ ਜੋ ਲੋਕਾਂ ਦੀ ਸੇਫਟੀ ਕੀਤੀ ਜਾ ਸਕੇ, ਜਿਸ ਨੂੰ ਲੈ ਕੇ ਬੱਸਾਂ ਵਾਲਿਆਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਉਹ 52 ਸਵਾਰੀ ਤੋਂ ਵੱਧ ਸਵਾਰੀ ਨਹੀਂ ਚੜ੍ਹਾਉਣਗੇ ਅਤੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਖੜ੍ਹੇ ਹਨ ਉਹ ਉੱਥੇ ਖੜ੍ਹੇ ਰਹਿੰਦੇ ਹਨ, ਜਾਂ ਜਿਸ ਤਰ੍ਹਾਂ ਆਪਾਂ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਪੇਪਰ ਵੀ ਇਸ ਨੂੰ ਲੈ ਕੇ ਰਹਿ ਜਾਂਦੇ ਹਨ ਅਤੇ ਉਹਨਾਂ ਨੂੰ ਇਹਨਾਂ ਬੱਸਾਂ ਵੱਲੋਂ ਨਹੀਂ ਚੜ੍ਹਾਇਆ ਜਾਂਦਾ, ਜਿਸ ਨੂੰ ਲੈ ਕੇ ਅੱਜ ਸ਼ਨੀਵਾਰ ਨੂੰ ਸਵੇਰੇ 7 ਵਜੇ ਦੇ ਲਗਭਗ ਬਠਿੰਡਾ ਦੇ ਪਿੰਡ ਪਥਰਾਲਾ ਵਿਖੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਦੇ ਲੋਕ ਇਕੱਠੇ ਹੋਏ ਤੇ ਉਹਨਾਂ ਵੱਲੋਂ ਬੱਸਾਂ ਨੂੰ ਇੱਥੇ ਘੇਰ-ਘੇਰ ਕੇ ਸਵਾਰੀਆਂ ਚੜ੍ਹਾਈਆਂ ਗਈਆਂ ਤੇ ਉਹਨਾਂ ਮੰਗ ਕੀਤੀ ਹੈ ਕਿ ਸਰਕਾਰ ਇਸ ਵੱਲ ਤੁਰੰਤ ਧਿਆਨ ਦੇਵੇ, ਨਹੀਂ ਤਾਂ ਵੱਡਾ ਐਕਸ਼ਨ ਕਰਨਗੇ, ਵੱਡੇ ਕੋਈ ਇਸ ਤਰ੍ਹਾਂ ਦਾ ਐਲਾਨ ਕਰਨਗੇ। ਤੇ ਉਹਨਾਂ ਇਹ ਵੀ ਕਿਹਾ ਕਿ ਪ੍ਰਸ਼ਾਸਨ ਵੀ ਇਸ ਵੱਲ ਧਿਆਨ ਦੇਵੇ ਤੇ ਪਿੰਡ ਪਥਰਾਲਾ ਤੋਂ ਸਪੈਸ਼ਲ ਬੱਸਾਂ ਕੋਈ ਇਸ ਤਰ੍ਹਾਂ ਦੀਆਂ ਲਗਾਈਆਂ ਜਾਣ ਤਾਂ ਜੋ ਕਿਸ ਤਰ੍ਹਾਂ ਦੇ ਲੋਕਾਂ ਨੂੰ ਕੋਈ ਸਮੱਸਿਆ ਨਾ ਆਵੇ। ਦੇਖ ਲਓ ਤੁਸੀਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਪਥਰਾਲਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਬੱਸਾਂ ਰੋਕ-ਰੋਕ ਕੇ ਇਹਨਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਵੱਲੋਂ ਇੱਥੇ ਇਹਨਾਂ ਦੇ ਵਿੱਚ ਸਵਾਰੀਆਂ ਚੜ੍ਹਾਈਆਂ ਗਈਆਂ ਹਨ, ਕਿਉਂਕਿ ਲੋਕ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ ਸਨ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਦੇ ਲੋਕ ਇੱਥੇ ਬਠਿੰਡਾ ਦੇ ਪਥਰਾਲਾ ਵਿਖੇ ਇੱਥੇ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਜਿੱਥੇ ਡਰਾਈਵਰਾਂ ਕੰਡਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਇਹ ਸਵਾਰੀਆਂ ਵੀ ਉਹਨਾਂ ਦੇ ਨਾਲ ਚੜ੍ਹਾਈਆਂ ਗਈਆਂ।
ਲਿਜਾ ਕੇ ਹਲੇ ਤੁਸੀਂ ਕਿਸੇ ਨਾਲ ਨਹੀਂ ਬੋਲਣਾ, ਤੁਸੀਂ ਕਿਉਂ ਬੋਲਦੇ ਹੋ?
ਫੁੱਲ ਲੈ ਆਉਣੇ ਆ ਸਵਾਰੀਆਂ ਤੇ ਫਿਰ ਇੱਥੋਂ ਵਾਲੀ ਸਵਾਰੀ ਕਿੱਧਰ
ਇੱਥੋਂ ਵਾਲੀਆਂ ਕਿੱਧਰ ਜਾਣਗੀਆਂ ਸਵਾਰੀਆਂ ਬਾਈ?
ਇਹ ਵੀ ਦੇਖੋ ਨਾ ਤੁਸੀਂ।
ਆ ਬੱਚਿਆਂ ਦੇ ਪੇਪਰ ਆ ਗਏ, ਉਹ ਬੱਚੇ ਕਿੱਧਰ ਜਾਣਗੇ ਦੱਸੋ?
ਦੂਜਾ 52 ਸੀਟਰ ਲਿਆਂਦੀ ਮਗਰੋਂ, ਦੂਜੇ ਦੱਸ ਕੀ
ਹੁਣ ਵੀ ਕੱਚੇ ਪੇਪਰ ਪਈ ਜਾਂਦੇ, ਕੱਲ੍ਹ ਬੱਚੇ ਸਾਡੇ ਵਾਪਸ ਗਏ ਆ ਮੁੜ ਕੇ।
ਹਾਂ, ਕੱਲ੍ਹ ਬੱਚੇ ਮੁੜ ਕੇ ਗਏ ਆ।
ਉਹ ਆਪਣੇ ਬੱਚੇ ਉਹ ਸਮਝੋ।
ਸਾਡਾ ਕੰਮ ਛੱਡਣ ਨੂੰ ਜੀ ਕਰਦਾ?
ਤੁਹਾਡੇ ਬੱਚਿਆਂ ਤੇ ਲਾ ਲਓ, ਤੁਹਾਡੇ ਬੱਚਿਆਂ ਨਾਲ ਹੋਵੇ, ਆਪਣੇ ਤੇ
ਜਾਂਦੇ ਰਹੇ ਆ, ਅੱਗੇ ਬਾਰੇ ਲੰਘ ਕੇ ਜਾਂਦੇ ਰਹੇ, ਜਦੋਂ ਹੁਣ ਆਰਡਰ ਹੀ ਉਹਨਾਂ ਸਰਕਾਰ
ਉਹ ਫਿਰ ਉਹ ਸਰਕਾਰਾਂ ਨੂੰ ਚਾਹੀਦਾ ਟਾਈਮ ਵੱਧ ਦੇਣ।
ਸੀਟਾਂ ਛੱਡ ਕੇ ਲੈ ਕੇ ਜਾਇਆ ਕਰੋ ਸਵਾਰੀਆਂ ਸਾਡੇ। ਆਪਦਾ ਬੰਦਾ ਅੱਗੇ ਪਿੱਛੇ ਰੋਕ ਕੇ ਚੜਾ ਲੈਂਦੇ ਆ। ਕੋਈ ਨਹੀਂ ਖੜੀ ਰਹਿਣ ਦੋ, ਪਿੱਛੇ ਬੱਸ ਆਉਂਦੀ ਆ।
ਹਰ ਜਗ੍ਹਾ ਮਸਲੇ ਨਹੀਂ ਹੱਲ ਹੋਣਾ, ਕੱਲ੍ਹ ਲੁਧਿਆਣੇ 20 ਥਾਂ ਰੋਕੀਆਂ ਨੇ ਬੱਸਾਂ।
ਕੋਈ ਗੱਲ ਹੀ ਨਹੀਂ। ਹਰ ਇੱਕ ਪਿੰਡ ਦੇ ਵਿੱਚੋਂ ਸਕੂਲੀ ਬੱਚੇ ਜਾਂਦੇ ਹਨ ਜਾਂ ਆਮ ਪਬਲਿਕ ਜਾਂਦੀ ਆ, ਸਾਰਿਆਂ ਨੂੰ ਬਹੁਤ ਪਰੇਸ਼ਾਨੀਆਂ ਆਉਂਦੀਆਂ। ਸੋ ਅਸੀਂ ਸਾਰੇ ਹੀ ਪਿੰਡਾਂ ਨੂੰ ਸੰਪਰਕ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰੋਗਰਾਮ ਉਲੀਕਾਂਗੇ ਤੇ ਫਿਰ ਅਸੀਂ ਵੱਡਾ ਸੰਘਰਸ਼ ਵਿੱਢਾਂਗੇ। ਸੋ ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਸ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਕਿ ਸਾਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਤੇ ਨਾ ਹੀ ਪ੍ਰਸ਼ਾਸਨ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਵੇ।
ਸਾਡਾ ਮਕਸਦ ਕਿਸੇ ਸਰਕਾਰ ਦੇ ਕੰਮ ਦੇ ਵਿੱਚ, ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦਾ ਕੋਈ ਵੀ ਮਕਸਦ ਨਹੀਂ। ਸਾਡਾ ਮਕਸਦ ਸਿਰਫ ਇੰਨਾ ਹੀ ਆ ਕਿ ਜਿਹੜੇ ਸਾਡੇ ਸਟੂਡੈਂਟ ਜਾਂਦੇ ਆ ਪੜ੍ਹਨ ਵਾਸਤੇ, ਬੱਚੇ ਹੀ ਦੇਸ਼ ਦਾ ਭਵਿੱਖ ਬਣਦੇ ਹੁੰਦੇ ਆ, ਤਾਂ ਕਿ ਸਾਨੂੰ ਕਿਸੇ ਤਰ੍ਹਾਂ ਦੀਆਂ ਕੋਈ ਪਰੇਸ਼ਾਨੀਆਂ ਨਾ ਆਉਣ। ਸੋ ਸਾਡਾ ਇਹੀ ਮਕਸਦ ਆ ਵੀ ਸਰਕਾਰ ਸਾਡਾ ਇਹ ਮਸਲਾ ਹੱਲ ਕਰੇ ਤੇ ਸਾਡੀਆਂ ਸਮੱਸਿਆਵਾਂ ਨੂੰ ਸਮਝੇ ਤੇ ਪ੍ਰਸ਼ਾਸਨ ਵੀ ਇਸ ਵੱਲ ਵੱਧ ਤੋਂ ਵੱਧ ਗੌਰ ਕਰੇ।
ਤੁਸੀਂ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜਾ ਇਕਾਈ ਪਥਰਾਲਾ ਦੇ ਪ੍ਰਧਾਨ ਹੋ, ਅੱਜ ਤੁਸੀਂ ਪਿੰਡ ਪਥਰਾਲਾ ਦੇ ਬੱਸ ਸਟੈਂਡ ਤੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ ਸਾਨੂੰ ਬੱਸਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਅੱਜ ਨਾ ਹੀ ਛੁੱਟੀ ਹੈ ਜੀ। 15-20 ਕਿਨਾਂ ਦੇ ਬੱਚੇ ਸੀਗੇ ਜੀ, ਬੱਸ ਰੋਕ ਕੇ ਜੀ ਮਸਾਂ ਚੜਾਇਆ ਜੀ, ਬੱਸਾਂ ਰੋਕ ਨਹੀਂ ਰਹੇ ਸੀ। ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ, ਸਾਡੇ ਪਿੰਡ ਤੋਂ ਜੀ 7 ਵਜੇ ਤੋਂ ਲੈ ਕੇ ਜੀ 10 ਕੁ ਵਜੇ ਤਾਈਂ ਇੱਕ ਦੋ ਟਾਈਮ ਲਾਏ ਜਾਣ। ਜਿੰਨਾ ਚਿਰ ਨਹੀਂ ਇਹਦਾ ਐਂ ਹੱਲ ਹੁੰਦਾ ਵੀ ਟਾਈਮਾਂ ਦਾ ਜੀ, ਓਨਾ ਚਿਰ ਡੱਬ ਵਾਲੀਆਂ ਸੀਟਾਂ 20-25 ਸੀਟਾਂ ਛੱਡ ਕੇ ਉਸ ਲੋਟ ਕੋਈ ਹੱਲ ਕੀਤਾ ਜਾਵੇ।